ਤੁਹਾਨੂੰ ਤੇ ਮੈਨੂੰ ਉਹ ਵੇਲਾ ਕਦੇ ਭੁੱਲਣਾ ਨਹੀਂ ਜਦੋਂ ਕੰਧਾਂ ਦੇ ਉੱਤੇ ਪੋਸਟਰ ਲੱਗੇ ਹੁੰਦੇ ਸੀ। ਗੱਲ ਲਗਭਗ 3 3.5 ਦਹਾਕੇ ਪੁਰਾਣੀ ਆ। ਕੰਧਾਂ ਦੇ ਉੱਤੇ ਪੋਸਟਰ ਲੱਗੇ ਹੁੰਦੇ ਸੀ, ਇੱਕ ਪਾਸੇ ਵਰਿੰਦਰ, ਦੂਜੇ ਪਾਸੇ ਪ੍ਰੀਤੀ ਸਪਰੂ ਤੇ ਵਿਚਾਲੇ ਜਾਂ ਹੇਠਲੇ ਪਾਸੇ ਮੇਹਰ ਮਿੱਤਲ। ਇਹ ਪੋਸਟਰ ਦੇ ਉੱਤੇ ਜੇਕਰ ਤਿੰਨ ਜਾਣੇ ਨੇ ਤਾਂ ਮਤਲਬ ਇਹ ਆ ਕਿ ਇਹ ਪੰਜਾਬੀ ਫਿਲਮ ਚੱਲ ਜਾਣੀ ਆ। ਉਹ ਪ੍ਰੀਤੀ ਸਪਰੂ ਇਉਂ ਲੱਗਦਾ ਜੀ ਕਿ ਸਾਡੇ ਪਿੰਡਾਂ ਦੀ ਵਾਸੀ ਆ। ਉਹ ਪ੍ਰੀਤੀ ਸਪਰੂ ਇਉਂ ਲੱਗਦਾ ਕਿ ਸਾਡੇ ਟੱਬਰ ਦੇ ਕੱਲੇ ਕੱਲੇ ਜੀ ਦੇ ਨਾਲ ਜਾਣ ਪਛਾਣ ਰੱਖਣ ਵਾਲੀ ਆ। ਉਹ ਪ੍ਰੀਤੀ ਸਪਰੂ, ਉਹ ਦੌਰ, ਉਹ ਵੇਲਾ ਇਉਂ ਲੱਗਦਾ ਅੱਜ ਵੀ ਜਾਣ ਕੇ, ਸੋਚ ਕੇ, ਸਮਝ ਕੇ ਵੀ ਯਾਰ ਉਹ ਕਿਤੇ ਗਿਆ ਨਹੀਂ, ਉਹ ਇੱਥੇ ਕਿਤੇ ਹੀ ਆ। ਤੇ ਪ੍ਰੀਤੀ ਸਪਰੂ ਸੱਚੀ ਮੁੱਚੀ ਇੱਥੇ ਹੀ ਆ, ਇੱਥੇ ਕਿਤੇ ਹੀ ਆ, ਆ ਬੈਠੇ ਨੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ? ਠੀਕ ਠਾਕ ਹੋ?
ਠੀਕ ਠਾਕ।
ਚੜ੍ਹਦੀ ਕਲਾ ਚੋਂ?
ਹਾਂਜੀ।
ਤੁਹਾਨੂੰ ਦੇਖ ਕੇ ਸੱਚੀ ਮੁੱਚੀ ਹਰ ਪੰਜਾਬੀ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਮੈਨੂੰ ਵੀ ਪੰਜਾਬੀਆਂ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਆ।
ਅਸੀਂ ਤਾਂ ਨਾ ਇਹ ਗੱਲ ਕਹਿੰਦੇ ਕਿ ਤੁਸੀਂ ਸੱਚੀ ਮੁੱਚੀ ਪੰਜਾਬ 'ਚ ਰਹਿਣ ਲੱਗ ਜਾਓ।
ਹਾਂ, ਇਸ ਲਈ
ਤੁਸੀਂ ਫਰੀਦਕੋਟ ਜ਼ਿਲ੍ਹੇ 'ਚ ਰਹਿਣ ਲੱਗ ਜਾਓ, ਜਲੰਧਰ 'ਚ ਰਹਿਣ ਲੱਗ ਜਾਓ।
ਆਹਿਸਤੇ ਆਹਿਸਤੇ ਨੇੜੇ ਆ ਰਹੀ ਹਾਂ। ਹਾਂ, ਮੁੰਬਈ ਤੋਂ ਦਿੱਲੀ ਆ ਗਈ।
ਉਹ ਦੌਰ ਕਿੰਨਾ ਕੁ ਚੇਤੇ ਆਉਂਦਾ ਸੱਚੀ ਮੁੱਚੀ, ਜਿਹੜੀ ਮੈਂ ਗੱਲ ਕੀਤੀ ਮੁੱਢ ਦੇ ਵਿੱਚ? ਉਹ ਜਿਹੜੀ ਉਦੋਂ ਵੈਨਿਟੀ ਵੈਨ ਨਹੀਂ ਸੀ ਹੁੰਦੀ।
ਨਹੀਂ।
ਉਦੋਂ ਨਾ ਹੀ ਕੋਈ ਹੁੰਦਾ ਸੀ ਵੀ ਫਾਈਟ ਮਾਸਟਰ ਬੰਬੇ ਤੋਂ ਆਊਗਾ ਜਾਂ ਕੋਈ ਸਾਊਥ ਵਾਲਾ ਆਊਗਾ। ਉਦੋਂ ਆਪੇ ਹੀ ਲੜਾਈਆਂ ਜਿਹੜੀਆਂ ਘਰੇਲੂ ਗੰਡਾਸੀ ਵਾਲੀਆਂ।
ਵਰਿੰਦਰ ਜੀ ਤਾਂ ਵੈਸੇ ਕੋਈ ਸੈੱਟ ਤੇ ਆਇਆ ਗਾਣਾ ਸੁਣਾਉਣ ਲਈ, ਲਾ ਲਾ ਨਾਗਰਾ ਲੈ, ਉਹ ਰਿਕਾਰਡ ਕਰ। ਉਹ ਉੱਥੇ ਹੀ ਉਹਦਾ ਗਾਣਾ ਰਿਕਾਰਡ ਕਰ ਲਿਆ, ਉਹ ਫਿਲਮ ਚ ਪਾਤਾ। ਇਸ ਤਰ੍ਹਾਂ ਸੀਗਾ, ਮਤਲਬ ਫਿਲਮ ਉਸ ਟਾਈਮ ਤੇ ਬਣਦੀ। ਔਰ ਮੈਂ ਸਮਝਦੀ ਹਾਂ ਜਿਹੜਾ ਉਸ ਟਾਈਮ ਦਾ ਮਾਹੌਲ ਸੀ ਨਾ ਪਿੰਡਾਂ ਦਾ ਵੀ, ਇੰਨਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਆਪਣਾਪਨ। ਜਿੱਥੇ ਸ਼ੂਟ ਕਰਦੇ ਸੀ ਅਸੀਂ, ਉਹ ਪਿੰਡ ਤੋਂ ਜਦ ਛੱਡਦੇ ਸੀ ਸ਼ੂਟਿੰਗ ਕੰਪਲੀਸ਼ਨ ਤੋਂ ਬਾਅਦ, ਸੋ ਸਾਡੇ ਵੀ ਅੱਖਾਂ 'ਚ ਆਂਸੂ ਆ ਜਾਂਦੇ ਸੀ, ਪਿੰਡਾਂ ਦੇ ਲੋਕਾਂ ਦੇ ਵੀ। ਇੰਨਾ ਪਿਆਰ ਹੁੰਦਾ ਸੀ ਉਸ ਟਾਈਮ ਤੇ। ਇਹ ਵੈਨਿਟੀ ਵੈਨ ਜਿਹੜਾ ਹੈ ਨਾ, ਇਹਨੇ ਬੜਾ ਕੰਮ ਖਰਾਬ ਕਰਤਾ, because ਇਹ ਲੋਕੀ ਸਾਰੇ ਸ਼ਾਟ ਦਿੰਦੇ, ਵੈਨਿਟੀ ਵੈਨ 'ਚ ਵੜ ਜਾਂਦੇ, ਲੋਕਾਂ ਨਾਲ ਉਹ ਤਾਲਮੇਲ ਨਹੀਂ ਬਣਦੀ ਜਿਹੜੀ ਸਾਡੀ ਬਣੀ ਹੈ, ਇਸ ਕਰਕੇ ਕਿਉਂਕਿ ਅਸੀਂ ਉਸ ਟਾਈਮ 'ਚ ਸ਼ੂਟਿੰਗ ਕਰਦੇ ਸੀ ਮੋਸਟਲੀ। ਤੇ I think ਜਿਹੜਾ ਮੈਨੂੰ ਪਿਆਰ ਮਿਲਿਆ ਪੰਜਾਬੀਆਂ ਤੋਂ, ਉਹ ਤੇ ਉਹਦਾ ਦੇਣਾ ਨਹੀਂ ਦੇ ਸਕਦਾ।
ਤੁਹਾਡੇ ਨਾਲ ਦੇ ਬਹੁਤ ਸਾਰੇ ਸਾਥੀ ਤੰਦਰੁਸਤੀ ਦੇ ਵਿੱਚ ਆ, ਬਾਬਾ ਮਿਹਰ ਕਰੇ ਉਹ ਚੜ੍ਹਦੀ ਕਲਾ ਚ ਰਹਿਣ। ਤੁਸੀਂ ਵੀ 100, 125 ਸਾਲ ਦੀ ਉਮਰ ਦੇ ਹੋਵੋ।
ਓ ਮਾਈ ਗੌਡ!
ਹਾਂ, ਸੱਚੀ ਮੁੱਚੀ ਕਹਿਣਾ, ਫਿਰ ਤੁਹਾਡੀਆਂ ਖਬਰਾਂ ਲੱਗਿਆ ਕਰਨ, लंबी उम्र का राज ऐसे है, ये सुबह उठकर अखरोट खाते हैं।
खाती हूँ।
हाँ, ये अंजीर को पानी में भिगोकर रख देते हैं और फिर बाद में खाते हैं, इसीलिए इतनी लंबी उम्र जीते हैं। ਇਦਾਂ ਦੀਆਂ ਗੱਲਾਂ ਹੋਣ।
Tehna ji, you very cute.
ਉਹ ਜਿਹੜਾ ਮੇਹਰ ਮਿੱਤਲ ਤੇ ਵਰਿੰਦਰ ਦੁਨੀਆ ਦੇ ਵਿੱਚ ਨਹੀਂ।
ਹਾਂਜੀ।
ਦੁੱਖ ਹੁੰਦਾ ਜਦੋਂ ਚੇਤੇ ਕਰਦੇ ਹੋ ਅੱਖਾਂ ਬੰਦ ਕਰਕੇ ਵੀ ਉਸ ਨਾਲ ਦੇ ਸਾਥੀ, ਨਾਲ ਦੇ ਸਹਾਇਕ ਕਲਾਕਾਰ, ਚੰਗੇ ਕਲਾਕਾਰ ਤੁਰ ਗਏ?
ਹਾਂਜੀ ਹਾਂ, ਬਹੁਤ ਜਲਦੀ ਗਏ ਵਰਿੰਦਰ ਜੀ ਵੀ। ਮਤਲਬ ਮੇਹਰ ਮਿੱਤਲ ਜੀ ਤਾਂ ਖੈਰ ਐਡਵੋਕੇਟ ਸੀਗੇ, ਫਿਰ ਬਣੇ ਕਲਾਕਾਰ। ਮੈਂ ਤੇ ਬਹੁਤ ਖੁਸ਼ਕਿਸਮਤ ਹਾਂ, ਮੈਂ ਸਿਰਫ 15 ਸਾਲ ਦੀ ਜਦ ਮੈਂ ਪੰਜਾਬ ਨਾਲ ਜੁੜੀ ਹਾਂ, ਸਰਪੰਚ, ਔਰ ਉਸ ਤੋਂ ਲੈ ਕੇ ਫਿਰ ਮੈਨੂੰ ਇੰਨੇ ਅੱਛੇ 40 ਇਅਰਸ ਰਹੇ ਹੈ ਹੁਣ ਲਾਈਫ ਦੇ। ਮੈਂ ਪੰਜਾਬ ਆਂਦੀ ਜਾਂਦੀ ਰਹੀ ਹਾਂ ਆਲ ਦਾ ਟਾਈਮ।
Because ਖਿੱਚ ਪੈਂਦੀ ਹੈ ਪੰਜਾਬ ਦੀ। ਬੰਬੇ ਵੀ ਰਹਿ ਕੇ ਨਾ ਥੋੜੇ ਦਿਨਾਂ ਤੇ ਲੱਗਦਾ ਨਹੀਂ ਹੈ ਪੰਜਾਬ ਜਾ ਕੇ ਆਈਏ।
ਇਸੇ ਕਰਕੇ ਅਸੀਂ ਕਹਿੰਦੇ ਕਿ ਪੰਜਾਬ ਬਚਾ ਲਓ, ਸਾਰੇ ਹੀ ਪੰਜਾਬ ਬਚਾ ਲਓ, ਆਜੋ ਪੰਜਾਬ ਬਚਾਈਏ। ਬੀਜੇਪੀ ਨੂੰ ਵੀ ਕਹੋ ਪੰਜਾਬ ਬਚਾ ਲੇ।
ਬੀਜੇਪੀ ਉਹੀ ਕਰ ਰਹੀ ਹੈ, ਕੋਸ਼ਿਸ਼ ਉਹੀ ਕਰ ਰਹੀ ਹੈ ਕਿ ਸਾਰੀ ਇੰਡੀਆ ਉਹਨਾਂ ਨੇ ਇੰਨੀ ਮਤਲਬ ਡਿਵੈਲਪਮੈਂਟ ਵਿੱਚ ਪਾਰਟ ਲਿੱਤਾ ਹੈ, ਇੰਨੇ ਸਟੇਟਸ ਨੂੰ ਡਿਵੈਲਪ ਕੀਤਾ ਹੈ, ਉਹਨਾਂ ਨੂੰ ਵੀ ਤਕਲੀਫ ਹੋ ਰਹੀ ਹੈ ਕਿ ਪੰਜਾਬ ਲਈ ਅਸੀਂ ਕੁਝ ਨਹੀਂ ਕਰ ਪਾਏ।
ਤੁਸੀਂ ਬੀਜੇਪੀ ਨਾਲ ਜੁੜ ਗਏ ਹੋ।
ਹਾਂਜੀ।
ਤੁਹਾਡੀ ਗੱਡੀ ਦੇ ਉੱਤੇ ਬਹੁਤ ਵੱਡਾ ਝੰਡਾ, ਐਡਾ ਵੱਡਾ ਝੰਡਾ ਲਾਇਆ ਤੁਸੀਂ ਉੱਤੇ। ਇੰਨਾ ਪਿਆਰ ਫਿਲਮਾਂ ਤੋਂ ਬਾਅਦ ਬੀਜੇਪੀ ਨਾਲ ਪਿਆਰ ਇੰਨਾ?
ਮੈਂ ਬੀਜੇਪੀ ਤੋਂ ਉਮੀਦ ਹੈ ਮੇਰੀ, ਵੈਸੇ ਮੈਨੂੰ ਲੱਗਦਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਕਦੇ ਇੱਥੇ ਕਾਂਗਰਸ ਰਹੀ ਆ, ਅਕਾਲੀ ਰਹੇ ਨੇ, ਆਮ ਆਦਮੀ ਅਭੀ ਹੈ, ਤੇ ਮੈਂ ਸੋਚ ਰਹੀ ਕਦੇ ਬੀਜੇਪੀ ਨੂੰ ਕੱਲਾ ਇੱਥੇ ਮੌਕਾ ਨਹੀਂ ਮਿਲਿਆ। ਇਹ ਪਹਿਲੀ ਵਾਰ ਵੱਖ ਹੋਈ ਆ, because ਇਹ ਸਪੋਰਟ ਵਿੱਚ ਹੀ ਰਹਿੰਦੀ ਸੀ ਅਕਾਲੀ ਨਾਲ ਥੋੜਾ ਬਹੁਤ ਸੀਟਸ ਤੋਂ, ਉਹ ਉਹਨਾਂ ਦਾ ਕੋਈ ਪਾਵਰ ਨਹੀਂ ਸੀਗੀ। ਹੁਣ ਉਹ ਇਕੱਲੇ ਆਏ ਨੇ ਕਿ ਉਹਨਾਂ ਨੂੰ ਉਹ ਪਾਵਰ ਮਿਲੇ ਤਾਂ ਕਿ ਉਹ ਡਿਵੈਲਪ ਕਰੇ, ਉਹਦੇ ਵਿੱਚ ਕੋਈ ਵਿੱਚ ਰੋੜਾ ਨਾ ਪਾਏ, ਉਹ ਆਊਟ ਐਂਡ ਆਊਟ ਪੰਜਾਬ ਨੂੰ ਸਵਰਗ ਬਣਾ ਦੇ।
ਪਰ ਪੰਜਾਬ ਦੀ ਕਿਸਾਨੀ ਦੇ ਮਸਲੇ ਹੱਲ ਹੋਣ, ਦੇਸ਼ ਦੀ ਕਿਸਾਨੀ ਦੇ ਮਸਲੇ ਹੱਲ ਹੋਣ, ਗੱਲ ਤਾਂ ਬਣਨੀ ਆ।
ਹੋਣਗੇ। ਹੋਣਗੇ।
ਨਹੀਂ ਤਾਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ।
ਨਹੀਂ ਨਹੀਂ, ਪੰਜਾਬ ਮੈਨੂੰ ਪਿੰਡਾਂ 'ਚ ਕੋਈ ਨਹੀਂ ਰੋਕਦਾ ਜਾਣ, ਮੈਂ ਜਾਊਂਗੀ। ਮੈਂ ਇਹਨਾਂ ਦਾ ਮੋਦੀ ਸਾਹਿਬ ਨਾਲ ਕਿਸਾਨਾਂ ਦਾ ਮੇਲ ਕਰਾਉਂਗੀ ਔਰ ਮੈਂ ਹੀ ਇਹਨਾਂ ਦੇ, ਦੇਖਣਾ ਤੁਸੀਂ, ਵਿੱਚੋਂ ਜਿਹੜੀ ਪੈਚਿੰਗ ਪਰਸਨ ਹੈ ਨਾ, ਉਹ ਮੈਂ ਹੀ ਹੋਊਂਗੀ।
ਹੈ ਗੱਲਬਾਤ?
ਯੈਸ।
ਬਹੁਤ ਖੂਬ।
ਹਾਂ, ਮੈਂ ਗੱਲਬਾਤ ਨਹੀਂ, ਮੇਰੀ ਆਵਾਜ਼, ਮੇਰੀ ਨੀਅਤ ਇੰਨੀ ਚੰਗੀ ਹੈ ਨਾ, ਇਹ ਗੋਬਿੰਦ ਆਪ ਆ ਜਾਂਦੇ ਹੈਲਪ।
ਵਾਹ ਵਾਹ।
ਆਪ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਪਿੱਛੇ ਮੈਂ ਇੱਕ ਦਿਨ ਬਹੁਤ ਟੈਂਸ ਸੀ ਤੇ ਮੈਂ ਬਾਜ਼ ਦੇਖਦੀ ਹਾਂ, ਮੈਂ ਕੈਲਾਸ਼ ਵਿੱਚ ਵੀ ਬਾਜ਼ ਦੇਖਿਆ, ਗੋਲਡਨ ਬਾਜ਼। ਸੋਨਾਲ ਮਾਨ ਸਿੰਘ ਮੇਰੇ ਪਿੱਛੇ ਚੱਲ ਰਹੇ ਸੀ, ਮੈਂ ਉਹਨਾਂ ਦੇ ਅੱਗੇ ਸੀ, ਪਰਿਕਰਮਾ ਕਰ ਰਹੇ ਸੀ ਅਸੀਂ ਕੈਲਾਸ਼ ਦੀ। ਤੇ ਗੋਲਡਨ ਬਾਜ਼ ਆਇਆ ਕੈਲਾਸ਼ ਤੋਂ ਔਰ ਮੇਰੀ ਪਰਿਕਰਮਾ ਕਰਕੇ ਗਿਆ। ਮੇਰੇ ਹੱਥ ਤੋਂ ਬਾਜ਼ ਖਾਣਾ ਵੀ ਖਾ ਗਿਆ। ਮੇਰੇ ਹੁਣ ਲੇਟਲੀ ਦੱਸ ਰਹੀ ਹਾਂ, ਇੱਕ ਕੁਝ ਹਫਤੇ ਦੀ ਗੱਲ, ਮਤਲਬ ਕੁਝ 4-5 ਹਫਤੇ ਪਹਿਲਾਂ ਮੈਂ ਬੈਠੀ ਸੀ, ਮੈਂ ਬਹੁਤ ਟੈਂਸ ਸੀ, ਮੇਰੀ ਬੇਟੀ ਆਗੇ ਬੈਠੀ ਸੀ, ਉਹਨੂੰ ਬਾਲਕਨੀ ਦਿਸ ਰਹੀ ਸੀ ਤੇ ਮੇਰੀ ਪਿੱਠ ਸੀ। ਤੇ ਮੈਂ ਉਹ ਕੋਈ ਫੋਨ ਆਇਆ, ਮੈਂ ਕਹਿ ਰਹੀ ਸੀ, ਮੈਂ ਉਸ ਗੱਲ ਤੇ ਨਾ ਬੜੀ ਟੈਂਸਡ ਹਾਂ, ਪਤਾ ਨਹੀਂ ਕੀ ਹੋਊਗਾ, ਐਸਾ ਕੁਝ ਕਹਿ ਰਹੀ ਸੀ। ਤੇ ਮੇਰੀ ਡਾਟਰ ਨੇ ਇਮੀਡੀਏਟਲੀ ਉਹ ਬਾਲਕਨੀ ਦੇਖ ਰਹੀ ਸੀ ਤੇ ਉਹਨੇ ਕਿਹਾ, "ਮੰਮੀ, ਬਾਜ਼।" ਮੈਂ ਪਿੱਛੇ ਨਾ ਮੁੜਿਆ ਨਾ ਕੁਛ, ਮੇਰੇ ਮੂੰਹ ਸੇ ਸਿਰਫ ਇੱਕ ਆਵਾਜ਼ ਆਈ, "ਮੇਰਾ ਗੋਬਿੰਦ ਆਇਆ।" ਹਾਂ, ਔਰ ਉਹ ਮੈਂਨੇ ਮੇਰੀ ਧੀ ਨੂੰ ਕਿਹਾ ਕਿ ਮੇਰੀ ਪ੍ਰੋਬਲਮ ਇਹ ਸੋਲਵ ਹੋ ਗਈ ਤੂੰ, ਹਾਂ, ਇਹ ਜੋ ਬਾਜ਼ ਆਇਆ ਨਾ, ਮੇਰੀ ਪ੍ਰੋਬਲਮ ਸੋਲਵ ਹੋ ਗਈ। ਵਾਹਿਗੁਰੂ ਦੀ ਸਹੁੰ, ਮੇਰੀ ਪ੍ਰੋਬਲਮ ਸੋਲਵ ਹੋ ਗਈ।
ਬਹੁਤ ਖੂਬ ਜੀ।
ਬਹੁਤ।
ਬੜੀ ਚੰਗੀ ਗੱਲ ਹੈ।
ਅਸੀਂ ਨਾ ਪ੍ਰਾਈਮ ਪੋਲਿਟਿਕਸ ਪ੍ਰੋਗਰਾਮ ਦੇ ਵਿੱਚ ਪ੍ਰੀਤੀ ਸਪਰੂ ਜੀ ਨੂੰ ਲੈ ਕੇ ਹਾਜ਼ਰ ਹੋ ਰਹੇ ਹਾਂ। ਕੁਝ ਕੁ ਘੰਟਿਆਂ ਬਾਅਦ ਉਹ YouTube ਦੇ ਉੱਤੇ, Facebook ਦੇ ਉੱਤੇ ਪ੍ਰੋਗਰਾਮ ਪੈ ਜਾਣਾ। ਅਸੀਂ ਉੱਥੇ ਲਿੰਕ ਵੀ ਸਾਂਝਾ ਕਰਾਂਗੇ। ਪ੍ਰੀਤੀ ਸਪਰੂ ਨੂੰ ਤੁਸੀਂ ਕਲਾਕਾਰ ਦੇ ਤੌਰ ਦੇ ਉੱਤੇ ਬਹੁਤ ਲੰਮੇ ਸਮੇਂ ਤੋਂ ਜਾਣਦੇ ਹੋ, ਪਰ ਰਾਜਨੀਤਿਕ ਪਾਰੀ ਦੇ ਵਿੱਚ ਕੀ ਸੋਚਦੇ ਆ, ਬੀਜੇਪੀ ਨਾਲ ਹੀ ਕਿਉਂ ਜੁੜੇ ਆ, ਇਹਦੇ ਬਾਬਤ ਸਵਾਲ ਕੀਤੇ ਆ। ਤੁਹਾਨੂੰ ਜਦੋਂ ਕੋਈ ਪੁੱਛਦਾ ਹੋਊਗਾ ਵੀ ਤੁਹਾਡੀ ਉਮਰ ਕਿੰਨੀ ਹੈ, ਤੁਸੀਂ ਕਹਿੰਦੇ ਹੋ ਕਿ मेरी त्वचा ही ऐसी है कि उम्र का पता नहीं चलता?
ਕਹਿੰਦੇ ਨਾ ਲੇਡੀਜ਼ ਨੂੰ ਕਦੇ ਏਜ ਨਹੀਂ ਪੁੱਛਣੀ ਚਾਹੀਦੀ ਹੈ, ਬਟ ਠੀਕ ਹੈ, ਸਾਰੇ ਜਾਣਦੇ ਆ ਕਿ ਭਈਆ ਮੈਂ ਆਈ ਤੇ ਬਹੁਤ ਛੋਟੀ ਸੀ ਫਿਲਮ ਇੰਡਸਟਰੀ ਵਿੱਚ ਤੇ ਮੈਨੂੰ ਆ ਕੇ 42 ਇਅਰਸ ਹੋ ਗਏ ਨੇ, ਤੇ ਤੁਸੀਂ ਅੰਦਾਜ਼ਾ ਲਾ
ਬਹੁਤ ਮਿਹਰਬਾਨੀ, ਤੁਸੀਂ ਪ੍ਰਾਈਮ ਪੋਲਿਟਿਕਸ ਜ਼ਰੂਰ ਦੇਖਿਓ। ਬਹੁਤ ਸ਼ੁਕਰੀਆ।